ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਘੱਗਰ ਦੀ ਸਥਿਤੀ ਪਿਛਲੇ ਦੋ ਦਿਨਾਂ ਦੇ ਕੰਪੈਰੀਟਿਵਲੀ ਬਹੁਤ ਠੀਕ ਹੈ।
ਗੱਡੀ ਬੰਦ ਕਰਾ ਲਓ।
ਪਾਣੀ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਸੀ, ਸੱਤ ਸੌ ਬਿਆਲੀ ਪੁਆਇੰਟ ਅੱਠ ਤੱਕ ਪਹੁੰਚ ਗਿਆ ਸੀ ਤੇ ਜਿਹਦੇ ਨਾਲ ਲੋਕਾਂ ਦੇ ਮਨਾਂ ਦੇ ਵਿੱਚ ਡਰ ਦੀ ਭਾਵਨਾ ਹੋ ਗਈ ਸੀ।
ਸਹੀ ਚੱਲ ਰਿਹਾ ਹਿੱਲਦਾ ਤਾਂ ਜੀ।
ਸੋ ਮੈਂ ਜਿੱਥੇ ਆਇਆ, ਅੱਜ ਪਾਣੀ ਦਾ ਪੱਧਰ ਹੈ ਜਿਹੜਾ ਸੱਤ ਸੌ ਇਕਤਾਲੀ ਫੁੱਟ ਆ, ਮਤਲਬ ਦੋ ਫੁੱਟ ਦੇ ਕਰੀਬ ਹੈ ਜਿਹੜਾ ਪਾਣੀ ਘਟ ਗਿਆ। ਤੇ ਇਹ ਜਿਹੜਾ ਪਾਣੀ ਆਉਂਦਾ ਪਿਛਲੀਆਂ ਜਿਵੇਂ ਕੈਥਲ ਡਰੇਨ ਹੈ, ਸਰਾਲਾ ਹੈ, ਭਾਂਕਰਪੁਰ ਹੈ, ਉਹਨਾਂ ਸਾਰੀਆਂ ਡਰੇਨਾਂ ਦੇ ਵਿੱਚੋਂ ਪਾਣੀ ਇੱਥੇ ਆਉਂਦਾ। ਜੋ ਮੈਂ ਸਾਰਾ ਕੁਝ ਇੱਥੇ ਪੁੱਛਿਆ ਸਾਡੇ ਅਧਿਕਾਰੀਆਂ ਨੂੰ, ਪਿਛਲੀ ਕਿਸੇ ਵੀ ਡਰੇਨ ਦੇ ਵਿੱਚ, ਕੈਥਲ ਡਰੇਨ ਦੇ ਵਿੱਚ ਪਾਣੀ ਨਹੀਂ ਹੈ, ਭਾਂਕਰਪੁਰ ਵੀ ਇਹੀ ਹਾਲ ਆ। ਸੋ ਪਿੱਛੋਂ ਕੋਈ ਪਾਣੀ ਨਹੀਂ ਆ ਰਿਹਾ। ਇਸ ਕਰਕੇ ਮੈਂ ਕਹਿ ਸਕਦਾ ਕਿ ਰਾਤ ਤੱਕ, ਕੱਲ੍ਹ ਤੱਕ ਦੋ ਤਿੰਨ ਫੁੱਟ ਜਿਹੜਾ ਪਾਣੀ ਹੈ ਉਹ ਹੋਰ ਪਾਣੀ ਇਸ ਦੇ ਵਿੱਚ ਘੱਗਰ ਦਾ ਡਾਊਨ ਹੋ ਜਾਣਾ। ਤੇ ਪਿੱਛੇ ਬਰਸਾਤਾਂ ਵੀ ਨਹੀਂ, ਇਹਨਾਂ ਦਿਨਾਂ ਦੇ ਵਿੱਚ ਹੀ ਬਰਸਾਤਾਂ ਸੀਆਂ। ਸੋ ਘੱਗਰ ਦੀ ਮੈਂ ਸਮਝਦਾ ਕੋਈ ਡਰ ਵਾਲੀ ਗੱਲ ਨਹੀਂ। ਤੇ ਹੁਣ ਅਸੀਂ ਮਕਰੋੜ ਸਾਹਿਬ ਪੁਲ ਤੇ ਖੜੇ ਹਾਂ, ਜਿਹਦੇ ਇੱਕ ਪਾਸੇ ਤੇ ਘੱਗਰ ਪੰਜ ਸੌ ਅਠਾਨਵੇਂ ਫੁੱਟ ਚੌੜਾ ਤੇ ਪੁਲ ਦੇ ਸੱਜੇ ਪਾਸੇ ਘੱਗਰ ਇੱਕ ਸੌ ਅਠਾਨਵੇਂ ਫੁੱਟ ਚੌੜਾ ਹੈ। ਪਰ ਪੰਜ ਸੌ ਅਠਾਨਵੇਂ ਫੁੱਟ ਦਾ ਪਾਣੀ ਹੈ ਜਿਹੜਾ ਉਹ ਇੱਕ ਸੌ ਅਠਾਨਵੇਂ ਫੁੱਟ ਦੇ ਵਿੱਚ ਆਰਾਮ ਨਾਲ ਸਮਾਇਆ ਹੋਇਆ। ਤੇ ਅਸੀਂ ਇੱਕ ਸੌ ਅਠਾਨਵੇਂ ਫੁੱਟ ਦੇ ਜਿਹੜੇ ਘੱਗਰ ਇੱਥੇ ਰਹਿ ਗਿਆ ਮਕਰੋੜ ਤੋਂ ਕੜੈਲ ਤੱਕ ਅਠਾਰਾਂ ਕਿਲੋਮੀਟਰ, ਇੱਥੇ ਅਸੀਂ ਜੋ ਹੈ ਦੋਹੇ ਪਾਸੇ ਪੰਦਰਾਂ ਫੁੱਟ ਚੌੜਾ ਤੇ ਕਾਫੀ ਉੱਚਾ ਜਿਹੜਾ ਬੰਨ੍ਹ ਬੰਨਿਆ, ਇਹ ਪਿਛਲੇ ਸਾਲ ਹੀ ਬੰਨਿਆ, ਜਿਹਤੇ ਸਾਢੇ ਤਿੰਨ ਚਾਰ ਕਰੋੜ ਰੁਪਈਆ ਲੱਗ ਗਿਆ। ਆ ਹੁਣ ਜ਼ਰੂਰਤ ਪੈ ਗਈ ਸੀ ਜੇਸੀਬੀ ਦੀ, ਤਾਂ ਇਸੇ ਬੰਨ ਦੇ ਉੱਤੋਂ ਦੀ ਟਰੈਕਟਰ ਚੱਲਦੇ ਨੇ, ਟਰਾਲੀਆਂ ਚੱਲਦੇ ਨੇ। ਜੇਸੀਬੀ ਇੱਥੋਂ ਗਈ ਤੇ ਉੱਥੇ ਜਿੱਥੇ ਕੋਈ ਕਮੀ ਸੀ ਉੱਥੇ ਦੂਰ ਕਰਕੇ ਆਈ। ਪਹਿਲਾਂ ਕੀ ਸੀ, ਬੰਨ ਤਾਂ ਦੋਨੇ ਪਾਸੇ ਹੈ ਨਹੀਂ ਸੀ, ਤਿੰਨ ਚਾਰ ਫੁੱਟ ਬੰਨ ਸੀ, ਕੋਈ ਚੜਾਈ ਨਹੀਂ ਸੀ, ਕਿਤੇ ਚੜਾਈ ਹੈ ਕਿਤੇ ਨਹੀਂ ਸੀ। ਇਨ ਕੇਸ ਆਫ ਐਮਰਜੈਂਸੀ ਜੇ ਸਾਧਨਾਂ ਦੀ ਜ਼ਰੂਰਤ ਪੈ ਜਾਂਦੀ ਸੀ, ਕਿਤੇ ਕੋਈ ਬਰੀਚ ਹੋਣ ਦਾ ਖਤਰਾ ਹੋ ਜਾਂਦਾ, ਹੋਰ ਹੋ ਜਾਂਦਾ, ਸਵਾਏ ਮੂਕ ਦਰਸ਼ਕ ਬਣੇ ਰਹਿਣ ਤੇ ਕੋਈ ਸਾਧਨ ਨਹੀਂ, ਕਿਉਂਕਿ ਸਾਧਨ ਜਾ ਨਹੀਂ ਸਕਦੇ ਸੀ, ਟਰਾਲੀ ਨਹੀਂ ਜਾ ਸਕਦੀ ਸੀ, ਮਿੱਟੀ ਨਹੀਂ ਜਾ ਸਕਦੀ ਸੀ, ਕੋਈ ਮਸ਼ੀਨ ਨਹੀਂ ਜਾ ਸਕਦੀ ਸੀ। ਖੜੇ ਰਹਿੰਦੇ ਸੀ, ਘੱਗਰ ਟੁੱਟ ਗਿਆ, ਰੌਲਾ ਰੱਪਾ ਪੈ ਗਿਆ ਕਿ ਘੱਗਰ ਟੁੱਟ ਗਿਆ, ਘੱਗਰ ਟੁੱਟ ਗਿਆ। ਸੋ ਅਸੀਂ ਇਹਦੇ ਲਈ ਇਹ ਪ੍ਰਬੰਧ ਕੀਤੇ ਹੋਏ ਨੇ ਕਿ ਪੰਦਰਾਂ ਫੁੱਟ ਚੌੜਾ ਤੇ ਕਾਫੀ ਉੱਚੇ ਬੰਨ੍ਹ ਨੇ। ਅੱਜ ਇਸ ਸਮੇਂ ਸੱਤ ਸੌ ਇਕਤਾਲੀ ਫੁੱਟ ਘੱਗਰ ਦੇ ਵਿੱਚ ਪਾਣੀ ਚੱਲ ਰਿਹਾ, ਪਰ ਇੱਥੇ ਦੇਖੋ ਕਿਸੇ ਪਾਸੇ ਕੋਈ ਸ਼ੰਕਾ ਨਹੀਂ ਨਜ਼ਰ ਆ ਰਹੀ। ਬੰਨ ਉੱਚੇ ਨੇ, ਮਜ਼ਬੂਤ ਨੇ।
ਸੋ ਇਸ ਕਰਕੇ ਮੈਂ ਕਹਿ ਸਕਦਾ ਕਿ ਬੇਸ਼ੱਕ ਇਹ ਘੱਗਰ, ਇਹ ਸਾਨੂੰ ਮਾਰ ਤਾਂ ਦੂਜੀਆਂ ਸਟੇਟਾਂ ਦੀ ਝੱਲਣੀ ਪੈਂਦੀ ਹੈ। ਹਿਮਾਚਲ ਦਾ ਪਾਣੀ ਆਇਆ ਤਾਂ ਸਾਡੇ ਆ ਗਿਆ। ਹਲਕੇ ਲਹਿਰੇ ਨੂੰ ਸਭ ਤੋਂ ਵੱਡੀ ਮਾਰ ਹੈ, ਪਰ ਅਸੀਂ ਫਿਰ ਵੀ ਭਗਵਾਨ ਦੇ ਸ਼ੁਕਰਗੁਜ਼ਾਰ ਹਾਂ ਕਿ ਅਸੀਂ ਇਹ ਸਾਰਾ ਝੱਲ ਵੀ ਰਹੇ ਹਾਂ ਤੇ ਠੀਕ ਵੀ ਕਰ ਰਹੇ ਹਾਂ। ਸਾਡੇ ਆਪਣੇ ਸਾਰੇ ਹਲਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਸਰਕਾਰ ਪੂਰੀ ਤਰ੍ਹਾਂ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹਮੇਸ਼ਾ ਘੱਗਰ ਦੀ ਗੱਲ ਕਰਦੇ ਆ, ਜਦੋਂ ਮੈਨੂੰ ਮਿਲਦੇ ਆ ਘੱਗਰ ਬਾਰੇ ਪੁੱਛਦੇ ਆ। ਸੋ ਅਸੀਂ ਇਹ ਤੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ, ਕੋਈ ਡਰ ਵਾਲੀ ਗੱਲ ਨਹੀਂ ਹੈ।
ਸਰ, ਕੁੱਲ
ਇਹ ਵੀ ਕੰਟਰੋਲ ਦੇ ਵਿੱਚ ਆ, ਕਿਉਂਕਿ ਭਾਖੜਾ ਡੈਮ ਹੈ ਜਿਹੜਾ, ਭਾਖੜਾ ਡੈਮ ਦੇ ਵਿੱਚ ਸੋਲਾਂ ਸੌ ਅੱਸੀ ਤੇ ਪਚਾਸੀ ਫੁੱਟ ਤੱਕ ਦੀ ਕਪੈਸਿਟੀ ਹੈ। ਅੱਜ ਸੋਲਾਂ ਸੌ ਚੁਤਾਲੀ ਫੁੱਟ ਤੇ ਖੜੇ ਆ। ਮਤਲਬ ਕਹਿਣ ਦਾ ਕਿ ਉੱਥੇ ਵੀ ਚਾਲੀ ਫੁੱਟ ਦੇ ਕਰੀਬ ਪਾਣੀ ਹਲੇ ਹੋਰ ਸਟੋਰ ਕੀਤਾ ਜਾ ਸਕਦਾ ਹੈ। ਰਣਜੀਤ ਸਾਗਰ ਡੈਮ ਦੇ ਵਿੱਚ ਅਸੀਂ ਤੀਹ ਫੁੱਟ ਦੇ ਕਰੀਬ ਨੀਚੇ ਖੜੇ ਹਾਂ, ਉੱਥੇ ਪਾਣੀ ਹਲੇ ਹੋਰ ਸਟੋਰ ਕੀਤਾ ਜਾ ਰਿਹਾ ਹੈ। ਤੇ ਪੌਂਗ ਡੈਮ ਦੇ ਵਿੱਚ ਅਸੀਂ ਤੇਰਾਂ ਸੌ ਛਿਹੱਤਰ ਤੇ ਖੜੇ ਹਾਂ, ਉੱਥੇ ਨੱਬੇ ਤੱਕ ਜਿਹੜੀ ਹੈ ਸਟੋਰ ਕੀਤਾ ਜਾ ਸਕਦਾ ਹੈ। ਸੋ ਉੱਥੋਂ ਕੁਝ ਪਾਣੀ ਛੱਡਿਆ ਜਾ ਰਿਹਾ, ਪਰ ਉਹਦੇ ਲਈ ਵੀ ਅਸੀਂ ਕਿ ਲੋਕਾਂ ਨੂੰ ਕੋਈ ਤਕਲੀਫ ਨਾ ਹੋਵੇ, ਅਸੀਂ ਟਨਲਸ ਦੇ ਰਾਹੀਂ, ਸੁਰੰਗਾਂ ਦੇ ਰਾਹੀਂ ਅਸੀਂ ਪਾਣੀ ਜਿਹੜਾ ਪੌਂਗ ਡੈਮ ਦਾ ਕਰੀਬ ਨੌ ਦਸ ਹਜ਼ਾਰ ਕਿਊਸਿਕ ਜਿਹੜਾ ਪਾਣੀ ਹੈ ਉਹ ਭਾਖੜਾ ਡੈਮ ਤੇ ਲੈ ਕੇ ਜਾ ਰਹੇ ਹਾਂ। ਮਤਲਬ ਵੀ ਸਾਡੇ ਵੱਲੋਂ ਪੂਰੀ ਕੋਸ਼ਿਸ਼ ਇਹ ਹੈ ਕਿ ਜੋ ਪਾਣੀ ਸਾਡੇ ਕੋਲੇ ਆ ਰਿਹਾ ਹੈ, ਔਰ ਉੱਥੇ ਦੀ ਵੀ ਮੈਂ ਗੱਲ ਕਰ ਲਾਂ ਪੌਂਗ ਡੈਮ ਦੀ, ਜਿਹੜੇ ਚਮੇਰਾ ਡੈਮ ਇੱਥੇ ਹਿਮਾਚਲ ਸਰਕਾਰ ਦੇ ਹੈਗੇ ਆ ਉਹ ਜਿੰਨੀ ਉਹਨਾਂ ਨੂੰ ਲੋੜ ਹੁੰਦੀ ਆ ਪਾਣੀ ਰੱਖ ਲੈਂਦੇ ਤੇ ਬਾਕੀ ਸਾਡੇ ਵੱਲ ਭੇਜ ਦਿੰਦੇ ਆ।
ਜੀ,
ਸੋ ਮਾਰਾਂ ਸਾਨੂੰ ਉੱਥੇ ਝੱਲਣੀਆਂ ਪੈਂਦੀਆਂ ਨੇ, ਪਰ ਫਿਰ ਵੀ ਅਸੀਂ ਲੱਗੇ ਹਾਂ ਤੇ ਠੀਕ ਠਾਕ ਸਥਿਤੀ ਜੋ ਹੈ ਉਹ ਅੱਜ ਪੰਜਾਬ ਦੇ ਵਿੱਚ ਡੈਮਾਂ ਦੀ ਵੀ, ਫਲੱਡ ਦੀ ਸਾਰੀ ਸਥਿਤੀ ਕੰਟਰੋਲ ਦੇ ਵਿੱਚ।
ਜਾਂਦੇ ਜਾਂਦੇ ਲੋਕਾਂ
ਦੇਖੋ, ਮੈਂ ਇਹ ਬੇਨਤੀ ਕਰਨੀ ਚਾਹੁੰਦਾ, ਅਫਵਾਹਾਂ ਤੇ ਕੋਈ ਯਕੀਨ ਨਾ ਕਰੋ। ਬੜੀਆਂ ਅਫਵਾਹਾਂ ਉਡਾਈਆਂ ਜਾਂਦੀਆਂ ਨੇ, ਪਾਣੀ ਆ ਗਿਆ, ਹੋਰ ਹੋ ਗਿਆ, ਕੁਝ ਨਹੀਂ ਹੈ। ਸਰਕਾਰ ਪੂਰੀ ਤਰ੍ਹਾਂ ਸੁਚੇਤ ਹੈ। ਸਾਰੇ ਸਾਡੇ ਹਰ ਡਿਸਟ੍ਰਿਕਟ ਹੈੱਡਕੁਆਟਰ ਤੇ ਸਾਨੇ ਫਲੱਡ ਕੰਟਰੋਲ ਰੂਮ ਬਣਾਏ ਆ। ਉੱਥੇ ਬਕਾਇਦਾ ਜਿਹੜੇ ਸਾਡੇ ਜੇਈ ਲੈਵਲ ਦੇ ਅਧਿਕਾਰੀ ਨੇ ਦਿਨ ਰਾਤ ਪਹਿਰਾ ਦੇ ਰਹੇ ਨੇ। ਅਸੀਂ ਉਹਨਾਂ ਦੇ ਫੋਨ ਨੰਬਰ ਨੇ ਜਿਹੜੇ ਉਹ ਲੋਕਾਂ ਨੂੰ ਦੱਸੇ ਆ ਤੇ ਵੱਡੀ ਗਿਣਤੀ ਦੇ ਵਿੱਚ, ਜਿਵੇਂ ਆਹ ਤੁਸੀਂ ਦੇਖੋਗੇ ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੈਗ ਹੈ ਜਿਹੜਾ ਮਿੱਟੀ ਦਾ ਭਰ ਕੇ ਰੱਖਿਆ ਹੋਇਆ ਹੈ। ਪੂਰੇ ਪੰਜਾਬ 'ਚ ਤਿੰਨ ਲੱਖ ਛੱਬੀ ਹਜ਼ਾਰ ਬੈਗ ਭਰ ਕੇ ਰੱਖੇ ਆ। ਸੋ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ, ਬਿਲਕੁਲ ਡਰਨ ਦੀ ਲੋੜ ਨਹੀਂ ਕੋਈ, ਸਰਕਾਰ ਪੂਰੀ ਤਰ੍ਹਾਂ ਸੁਚੇਤ ਹੈ। ਸਾਰਾ ਸਾਡਾ ਪ੍ਰਸ਼ਾਸਨ, ਡੀਸੀ ਤੋਂ ਲੈ ਕੇ ਐਸਡੀਐਮ ਸਭ, police department, medical department, revenue department, ਸਾਰੇ ਡਿਪਾਰਟਮੈਂਟ ਨੇ ਜਿਹੜੇ ਹਾਈ ਅਲਰਟ ਤੇ ਰੱਖੇ ਹੋਏ ਨੇ। ਸਾਰੇ ਆਪਣੀ ਜ਼ਿੰਮੇਵਾਰੀ ਪੂਰੀ ਤਨਦੇਹੀ ਦੇ ਨਾਲ ਨਿਭਾ ਰਹੇ ਨੇ ਤੇ ਲੋਕਾਂ ਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ।
ਇੱਥੇ ਪਹੁੰਚੇ ਹੋ, ਕਿਸ ਕਿਸ ਚੀਜ਼ ਦੇ ਉਦਘਾਟਨ ਕੀਤੇ ਗਏ ਆ?
ਅੱਜ ਸਾਰੇ ਹਲਕੇ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਜਿਹੜੇ ਹੈ ਪੰਚਾਇਤ ਘਰ ਨਵੇਂ ਬਣਾਏ ਜਾ ਰਹੇ ਨੇ ਤੇ ਜਿਹੜੇ ਮੈਡੀਕਲ ਦੇ ਨਾਲ ਸੰਬੰਧਿਤ ਨੇ ਉਹ ਵੈਲਨੈਸ ਸੈਂਟਰ ਬਣਾਏ ਜਾ ਰਹੇ ਨੇ, ਆਂਗਣਵਾੜੀ ਸੈਂਟਰ ਬਣਾਏ ਜਾ ਰਹੇ ਨੇ। ਸੋ ਇਹਨਾਂ ਸਾਰਿਆਂ ਦੇ ਅੱਜ ਕੰਮ ਸ਼ੁਰੂ ਕਰਾਏ ਨੇ, ਨੀਂਹ ਪੱਥਰ ਰੱਖੇ ਨੇ ਤੇ ਨਾਲ ਦੀ ਨਾਲ ਕੰਮ ਸ਼ੁਰੂ ਕਰਾਏ ਨੇ। ਪਹਿਲਾਂ ਟੈਂਡਰ ਉਹਨਾਂ ਦੇ ਹੋ ਚੁੱਕੇ ਸੀ। ਸੋ ਕਈ ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਅੰਦਾਣੇ ਤੋਂ ਅਸੀਂ ਸ਼ੁਰੂ ਕੀਤਾ ਸੀ, ਬਸ਼ਹਿਰਾ, ਅੰਦਾਣਾ, ਅੰਦਾਣੇ ਤੋਂ ਬਾਅਦ ਅਸੀਂ ਗਏ ਬਨਾਰਸੀ, ਫਿਰ ਮੰਡਵੀ, ਫਿਰ ਭੂਲਨ, ਅਤੇ ਭੂਲਨ ਤੋਂ ਬਾਅਦ ਮਕਰੋੜ ਸਾਹਿਬ, ਗਲਾੜੀ, ਮਤਲਬ ਵੱਖ-ਵੱਖ ਪਿੰਡਾਂ ਦੇ ਵਿੱਚ ਅਸੀਂ ਇਹਨਾਂ ਦੇ ਨੀਂਹ ਪੱਥਰ ਰੱਖੇ ਨੇ ਪੰਚਾਇਤ ਭਵਨਾਂ ਦੇ ਅਤੇ ਆਂਗਣਵਾੜੀ ਸੈਂਟਰਾਂ ਦੇ। ਹੁਣ ਅੱਜ ਮਕਰੋੜ ਸਾਹਿਬ ਵਿਖੇ ਇਹਦੇ ਇੱਕ ਤੇ ਪੰਚਾਇਤ ਘਰ ਬਣਨਾ, ਇੱਕ ਆਂਗਣਵਾੜੀ ਸੈਂਟਰ ਹੈ ਜਿਹੜਾ ਉਹ ਬਣਨਾ, ਅਤੇ ਤੀਜੀ ਜਿਹੜੀ ਹੈ ਇਹਦੇ 'ਚ ਆਯੁਰਵੈਦਿਕ ਡਿਸਪੈਂਸਰੀ ਜਿਹੜੀ ਇੱਥੇ ਪਹਿਲਾਂ ਚੱਲ ਰਹੀ ਸੀ ਉਹਦੀ ਬਿਲਡਿੰਗ ਬਣਨੀ ਹੈ। ਸੋ ਤਿੰਨ ਕੰਮ ਇਹ ਅੱਜ ਮਕਰੋੜ ਸਾਹਿਬ ਦੇ ਵਿੱਚ ਸ਼ੁਰੂ ਹੋਣ ਜਾ ਰਹੇ ਨੇ। ਸੋ ਇਹਨਾਂ ਦੇ ਲਈ ਆਏ ਹਾਂ।
ਵਕੀਲ ਸਾਹਿਬ, ਘੱਗਰ।
ਪਾਣੀ ਦਾ ਪੱਧਰ ਜ਼ਰੂਰ ਵਧ ਰਿਹਾ, ਪਰ ਹੁਣ ਸਟੇਬਲ ਹੈ, ਕੱਲ੍ਹ ਘਟਿਆ ਵੀ ਹੈ। ਇਹ ਘੱਗਰ 'ਤੇ ਜਿਹੜਾ ਪਿਛਲੇ ਭਾਵੇਂ ਹਿਮਾਚਲ 'ਚ ਬਰਸਾਤ ਹੋਵੇ ਅਤੇ ਭਾਵੇਂ ਹਰਿਆਣੇ ਦੇ ਵਿੱਚ ਹੋਵੇ, ਉਹਦਾ ਖਮਿਆਜਾ ਸਾਨੂੰ ਲੋਕਾਂ ਨੂੰ ਭੁਗਤਣਾ ਪੈਂਦਾ। ਸੋ ਇੱਥੇ ਸੱਤ ਸੌ ਇਕਤਾਲੀ ਫੁੱਟ ਅੱਜ ਲੈਵਲ ਕੁਛ ਪੁਆਇੰਟ ਹੈ ਉਹ ਚੱਲ ਰਿਹਾ, ਜਿਹੜਾ ਖਤਰੇ ਦੇ ਨਿਸ਼ਾਨ ਤੋਂ ਹਲੇ ਨੀਚੇ। ਅਤੇ ਅਸੀਂ ਇਸ ਦੇ ਲਈ ਕੋਈ ਅਣਸੁਖਾਵੀਂ ਗੱਲ ਨਾ ਹੋਵੇ, ਅਸੀਂ ਬੜੇ ਪੁਖਤਾ ਪ੍ਰਬੰਧ ਕੀਤੇ ਆ, ਖਾਸ ਤੌਰ 'ਤੇ ਮਕਰੋੜ ਸਾਹਿਬ ਤੋਂ ਕੜੈਲ ਤੱਕ, ਕਿਉਂਕਿ ਪਿੱਛੇ ਮਕਰੋੜ ਤੋਂ ਖਨੌਰੀ ਤੱਕ ਇਹ ਪੰਜ ਸੌ ਅਠਾਨਵੇਂ ਫੁੱਟ ਚੌੜਾ ਅਤੇ ਮਕਰੋੜ ਤੋਂ ਕੜੈਲ ਤੱਕ ਘੱਗਰ ਦੀ ਚੌੜਾਈ ਇੱਕ ਸੌ ਅਠਾਨਵੇਂ ਫੁੱਟ ਚੌੜੀ ਹੈ। ਸੋ ਉਹ ਪਾਣੀ ਉੱਥੇ ਸਮਾ ਨਹੀਂ ਸਕਦਾ ਸੀ, ਬਰੀਚਾਂ ਹੋ ਜਾਂਦੀਆਂ ਸੀ। ਸੋ ਅਸੀਂ ਪਿਛਲੇ ਸਮਿਆਂ ਦੇ ਵਿੱਚ ਕਰੀਬ ਸਾਢੇ ਤਿੰਨ ਚਾਰ ਕਰੋੜ ਰੁਪਏ ਦੀ ਲਾਗਤ ਦੇ ਨਾਲ ਮਕਰੋੜ ਸਾਹਿਬ ਤੋਂ ਕੜੈਲ ਤੱਕ ਘੱਗਰ ਦੇ ਦੋਹੇਂ ਪਾਸੇ ਪੰਦਰਾਂ ਪੰਦਰਾਂ ਫੁੱਟ ਚੌੜੇ ਬੰਨ੍ਹ ਨੇ ਜਿਹੜੇ ਉਹ ਬੜੀ ਉੱਚੇ ਵੀ ਨੇ ਅਤੇ ਪੰਦਰਾਂ ਫੁੱਟ ਚੌੜੇ ਨੇ, ਉਹ ਬੰਨ੍ਹ ਅਸੀਂ ਅਠਾਰਾਂ ਕਿਲੋਮੀਟਰ ਬੰਨੇ ਅਤੇ ਲੋਕਾਂ ਦੇ ਨੇ ਆਪ ਖੜ੍ਹੇ ਹੋ ਕੇ ਬਣਾਏ ਨੇ। ਹੁਣ ਉਸ 'ਤੇ ਟਰੈਕਟਰ ਚੱਲਦੇ ਨੇ, ਟਰਾਲੀਆਂ ਚੱਲਦੀਆਂ ਨੇ। ਸੋ ਇਸ ਨਾਲ ਮੈਂ ਕਹਿ ਸਕਦਾ ਕਿ ਕੋਈ ਖਤਰੇ ਵਾਲੀ ਗੱਲ ਨਹੀਂ। ਪਹਿਲਾਂ ਜਦੋਂ ਸੱਤ ਸੌ ਸੰਤਾਲੀ ਫੁੱਟ 'ਤੇ ਆ ਜਾਂਦਾ ਸੀ, ਇੱਥੇ ਬਰੀਚ ਹੋ ਜਾਂਦੀ ਸੀ ਕਿਉਂਕਿ ਪਾਣੀ ਸਾਂਭ ਨਹੀਂ ਸਕਦੇ ਸੀ। ਸੋ ਅਸੀਂ ਇਹਦੇ ਲਈ ਪੁਖਤਾ ਪ੍ਰਬੰਧ ਜਿਹੜੇ ਨੇ ਉਹ ਕੀਤੇ ਹੋਏ ਨੇ। ਬਾਕੀ ਤਾਂ ਦੇਖੋ ਭਗਵਾਨ ਦੇ ਸਹਾਰੇ ਹੈ ਸਾਰੇ, ਤਾਂ ਭਗਵਾਨ ਨੂੰ ਦੁਆ ਕਰਦੇ ਹਾਂ, ਮੰਦਰ 'ਚ ਖੜ੍ਹੇ ਹਾਂ ਕਿ ਇਸ ਤਰ੍ਹਾਂ ਦੀ ਗੱਲ ਨਾ ਹੋਵੇ।
ਵਕੀਲ ਸਾਹਿਬ, ਅੱਜ।
ਕਾਰ ਹੈ ਜਿਹੜੀ ਇਹਨਾਂ ਦੇ ਚਮੇਰਾ ਡੈਮ ਉੱਪਰ ਹੈਗੇ ਨੇ, ਉਹ ਜਦੋਂ ਤਾਂ ਪਾਣੀ ਦੀ ਖੁਦ ਨੂੰ ਜ਼ਰੂਰਤ ਹੁੰਦੀ ਆ ਵਰਤ ਲੈਂਦੇ ਨੇ, ਵਾਧੂ ਫਿਰ ਸਾਡੇ ਕੋਲ ਧੱਕ ਦਿੰਦੇ ਨੇ ਤੇ ਖਮਿਆਜਾ ਸਾਨੂੰ ਭੁਗਤਣਾ ਪੈਂਦਾ। ਸੋ ਅਸੀਂ ਬੜੇ ਪ੍ਰਬੰਧ ਕੀਤੇ ਨੇ ਪੌਂਗ ਡੈਮ ਤੋਂ ਟਨਲਸ ਦੇ ਰਾਹੀਂ ਵੀ ਪਾਣੀ ਅਸੀਂ ਇੱਥੇ ਲੋਕਾਂ 'ਤੇ ਨਾ ਛੱਡੀਏ, ਖੇਤਾਂ 'ਚ ਨਾ ਛੱਡੀਏ। ਅਸੀਂ ਟਨਲਸ ਦੇ ਰਾਹੀਂ ਕਰੀਬ ਅੱਠ ਨੌ ਹਜ਼ਾਰ ਕਿਊਸਿਕ ਪਾਣੀ ਹੈ ਜਿਹੜਾ ਉਹ ਅਸੀਂ ਭਾਖੜਾ ਡੈਮ 'ਤੇ ਭੇਜਿਆ ਟਨਲਸ ਦੇ ਰਾਹੀਂ। ਮਤਲਬ ਸਾਡੀ ਕੋਸ਼ਿਸ਼ ਹੈ, ਬਾਕੀ ਤਾਂ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਭਗਵਾਨ ਦੇ ਸਹਾਰੇ ਹੈ ਸਭ।
ਘੱਗਰ ਦੇ
ਕੋਆਪਰੇਟ ਕਰਦੀ ਨਹੀਂ। ਹਰਿਆਣਾ ਸਰਕਾਰ ਦਾ ਪੱਚੀ ਸਾਲ ਤੇ ਕੇਸ ਚੱਲਣ ਲੱਗ ਰਿਹਾ ਸੁਪਰੀਮ ਕੋਰਟ ਦੇ ਵਿੱਚ। ਜੇ ਸਾਨੂੰ ਦਿੱਕਤ ਨਾ ਹੋਵੇ, ਜੇ ਸਾਨੂੰ ਹਰਿਆਣਾ ਸਰਕਾਰ, ਕਿਉਂਕਿ ਇਹ ਅੱਗੇ ਇੰਟਰ ਸਟੇਟ ਰਿਵਰ ਦੀ ਗੱਲ ਆ ਗਈ, ਜੇ ਮਕਰੋੜ ਸਾਹਿਬ ਤੋਂ ਕੜੈਲ ਤੱਕ ਸਾਨੂੰ ਇਜਾਜ਼ਤ ਦੇਵੇ ਹਰਿਆਣਾ ਸਰਕਾਰ ਤਾਂ ਅਸੀਂ ਇਹਨੂੰ ਚੈਨਲਾਈਜ਼ ਕਰ ਦਈਏ, ਪਿੱਛੇ ਪੰਜ ਸੌ ਅਠਾਨਵੇਂ ਫੁੱਟ ਚੌੜਾ ਅੱਗੇ ਵੀ ਕਰ ਦਈਏ, ਪਰ ਉਹ ਸਾਨੂੰ ਇਜਾਜ਼ਤ ਨਹੀਂ ਦਿੰਦੇ। ਉਹ 'ਤੇ ਗੱਡੇ ਨਾਲ ਗੱਟਾ ਬੰਨ੍ਹਿਆ ਹੋਇਆ, ਕਹਿੰਦੇ ਸਾਨੂੰ ਐਸ ਵਾਈ ਐਲ ਦੀ ਗੱਲ ਪਹਿਲਾਂ ਕਰੋ, ਹੋਰ ਕਰੋ, ਮਤਲਬ ਇਸ ਤਰ੍ਹਾਂ ਕਰਕੇ। ਪਰ ਅਸੀਂ ਇਹ ਸਮਝਦੇ ਹਾਂ ਕਿ ਹਰਿਆਣੇ ਵਾਲੇ ਸਾਡੇ ਹੀ ਨੇ, ਕੋਈ ਸਾਡੇ ਦੁਸ਼ਮਣ ਨਹੀਂ ਹੈਗੇ ਹਰਿਆਣੇ ਵਾਲੇ, ਪਰ ਉਹ ਸਾਨੂੰ ਕੋਆਪਰੇਟ ਨਹੀਂ ਕਰ ਰਹੇ।
ਜਿਹੜੇ।
ਕਹਿਣਾ ਚਾਹੂੰਗਾ ਸਰਕਾਰ ਵੱਲੋਂ ਸਭ ਪ੍ਰਬੰਧ ਕੀਤੇ ਹੋਏ ਨੇ ਤੇ ਹਲੇ ਪਾਣੀ ਦਾ ਲੈਵਲ ਬਹੁਤ ਨੀਵਾਂ ਹੈ ਤੇ ਹੋਰ ਪਾਣੀ ਘਟਣ ਦੀ ਉਮੀਦ ਹੈ। ਸੋ ਇਸ ਕਰਕੇ ਕੋਈ ਡਰਨ ਦੀ ਗੱਲ ਨਹੀਂ ਹੈ ਤੇ ਜੇ ਕੋਈ ਇੱਕ ਪਰਸੈਂਟ ਗੱਲ ਆਉਂਦੀ ਹੈ ਤਾਂ ਸਰਕਾਰ ਵੱਲੋਂ ਹਰ ਤਰ੍ਹਾਂ ਦੇ ਪ੍ਰਬੰਧ ਨੇ ਜਿਹੜੇ ਉਹ ਕੀਤੇ ਗਏ।